ਮੈਂ ਕੀ ਚੈਕਿੰਗ ਕੀਤੀ ਹੈ ਹਾਂਜੀ ਅੱਜ ਮੈਂ ਸਿਵਲ ਹਸਪੀਟਲ ਮੈਂ ਡਾਕਟਰ ਕਿਰਨਦੀਪ ਸਿਵਲ ਸਰਜਨ ਮੈਂ ਐਸਡੀਐਚ ਅਜਨਾਲਾ ਦੀ ਚੈਕਿੰਗ ਕੀਤੀ ਹੈ ਰੂਟੀਨ ਚੈੱਕ ਕੀਤਾ ਹੈ ਤਾਂ ਕਿ ਮੈਂ मतलब ਸਾਰੇ ਸਟਾਫ ਦੀ ਹਾਜ਼ਰੀ ਅਤੇ ਬਾਕੀ ਸਿਸਟਮ ਦੇਖਣ ਲਈ ਰੂਟੀਨ ਚੈੱਕ ਅਪ ਚੈਕਿੰਗ ਕੀਤੀ ਹੈ ਠੀਕ ਹੈ ਸਾਰਾ ਕੁਝ ਠੀਕ ਕੰਮ ਚੱਲ ਰਿਹਾ ਹੈ ਕੁਝ ਥੋੜੀ ਬਹੁਤੀਆਂ ਸਿਗੀਆਂ ਜਿਹੜੇ ਕਮੀ ਸਫਾਈ ਵਗੈਰਾ ਤੋਂ ਉਹ ਬਾਕੀ ਇਹਨਾਂ ਨੂੰ ਇਨਸਟਰਕਸ਼ਨਸ ਦੇਤੀਆਂ ਬਾਕੀ ਸਾਨੂੰ ਪ੍ਰੋਅਰ ਡਰਾਇਸੀ ਵਿంటర్ ਪ੍ਰੀਪੇਅਰਡਨੈਸ ਦੇਖਣੀ ਸੀ ਇਹਨਾਂ ਨੂੰ 15 ਦਿਨ ਪਹਿਲਾਂ ਕਿਹਾ ਹੋਇਆ ਸੀ ਕਿ 15 ਨਵੰਬਰ ਤੋਂ ਵਿంటర్ ਸੀਜ਼ਨ ਸ਼ੁਰੂ ਹੋ ਰਿਹਾ ਹੈ ਉਹਦੇ ਰਿਗਾਰਡਿੰਗ ਤਿਆਰੀ ਕਰवानी ਹੈ ਤੇ ਉਹਦੇ ਰਿਗਾਰਡਿੰਗ ਜਿਵੇਂ ਕੋਈ ਸ਼ੀਸ਼ੇ ਵਗੈਰਾ ਟੁੱਟੇ ਸੀ ਉਹ ਚੈੱਕ ਕਰਨੇ ਸੀ ਉਹ ਸਾਰਾ ਇਹਨਾਂ ਨੇ ਤਿਆਰ ਕਰਵਾ ਲਿਆ ਹੈ ਬਲੈਂਕਟਸ ਵਗੈਰਾ ਸਭ ਦੇ ਇਸ਼ੂ ਕੀਤੇ ਹੋਏ ਆ ਇਹ ਸਾਰਾ ਕੁਝ ਚੈੱਕ ਕਰਨਾ ਸੀ ਉਹ ਠੀਕ ਪਾਇਆ ਗਿਆ ਬਸ ਬਾਕੀ ਕਿ ਅਗਰ ਅਮ ਕਮੀ ਐਪੀਸ਼ੈਂਟ ਆਈ ਹੈ ਪੋਜ਼ਿਟਿਵ ਜਰਰੀ ਨਹੀਂ ਅਸਿੱਤ ਆ ਲੀ ਨੇ ਕਮੀਆਂ ਪੇਸ਼ੀਆਂ ਇਦਾਂ ਐ ਸੱਚ ਨਹੀਂ ਹੈਗੀਆਂ ਸਾਰੇ ਕੰਮ ਠੀਕ ਚੱਲ ਰਿਹਾ ਹੈ ਕੁਝ ਸਫਾਈ ਸੀ ਕੁਝ ਜਗ੍ਹਾ ਤੇ ਜਿਵੇਂ ਕਿਸੇ ਪੇਸ਼ੈਂਟ ਨੂੰ ਬਲੈਂਕਟ ਨਹੀਂ ਸੀ ਦਿੱਤਾ ਹੋਇਆ ਉਹ ਇਨਸਟਰਕਸ਼ਨਸ ਦਿੱਤੀਆਂ ਬਾਕੀ ਸਾਰਾ ਕੁਝ ਠੀਕ ਹੈ ਪੇਸ਼ੈਂਟਸ ਜਿਹੜੇ ਮਰੀਜ਼ ਦਾਖਲ ਹੈ ਉਹਨਾਂ ਦੀ ਦਵਾਈ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਕੋਈ ਬਾਹਰੋਂ ਦਵਾਈ ਤਾਂ ਨਹੀਂ ਮੰਗਾਈ ਹੋਈ ਦਵਾਈ ਅੰਦਰੋਂ ਹੀ ਦਿੱਤੀ ਗਈ ਹੈ ਕਿਉਂਕਿ ਸਾਡੇ ਕੋਲ ਕਾਫੀ ਸਟਾਕ ਹੈਗਾ ਇਹ ਸਾਰੀ ਦਵਾਈ ਅੰਦਰੋ ਦਿੱਤੀ ਗਈ ਹੈ ਕੁਝ ਐਸਾ ਕੋਈ ਕਮੀ ਪੇਸ਼ੀ ਨਹੀਂ ਡਾਕਟਰਸ ਦੀ ਕਾਫੀ ਕਮੀ ਹੈ ਹਸਪੀਟਲ ਦੇ ਵਿੱਚ ਕਿਸ ਤਰੀਕੇ ਨਾਲ ਨਹੀਂ ਡਾਕਟਰਸ ਦੀ ਕਮੀ ਨਹੀਂ ਹੈਗੀ ਕਿਉਂਕਿ ਜਿੰਨੀਆਂ ਪੋਸਟਾਂ ਇਹਨਾਂ ਦੇ ਡਾਕਟਰਸ ਦੀਆਂ ਇੱਥੇ ਹੈਗੀਆਂ ਸਾਰੀਆਂ ਫਿਲ ਹੈ ਸਾਡੇ ਕੋਲ ਹੈਗੀਆਂ ਬਾਕੀ ਇਹ ਹੈ ਕਿ ਡਾਕਟਰਸ ਦੀ ਰੋਟੇਸ਼ਨ 'ਚ ਡਿਊਟੀਆਂ ਲੱਗਦੀਆਂ ਜਿਵੇਂ ਅੱਜ ਵੀ ਇੱਕ ਡਾਕਟਰ ਦੀ ਉਹ ਮਜੀਠੇ ਡੈਪੂਟੇਸ਼ਨ ਲੱਗੀ ਹੋਈ ਹੈ ਜਾਂ ਇਹਨਾਂ ਦੀਆਂ ਵੀਆਈਪੀ ਡਿਊਟੀਆਂ ਬੜੀਆਂ ਆਉਂਦੀਆਂ ਸਾਡੇ ਕੋਲ ਮੈਡੀਸਨ ਦੇ ਇੱਕੋ ਹੀ ਡਾਕਟਰ ਹੈ ਜਿਹੜੇ ਕਿ ਅਜਨਾਲੇ ਪੋਸਟਡ ਹੈ ਉਹ ਮੈਡੀਸਿਨ ਵਾਲੇ ਡਾਕਟਰ ਡਾਕਟਰ ਸਾਹਿਬ ਦੀ ਦੋ ਦਿਨ ਸਿਵਲ ਹਸਪੀਟਲ ਵੀ ਡਿਊਟੀ ਲੱਗਦੀ ਹੈ ਕੋਈ ਵੀਆਈਪੀ ਆਨੇ ਉਹਨਾਂ ਨਾਲ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ ਸਟਾਫ ਮਤਲਬ ਡਾਕਟਰਸ ਦੀ ਓਵਰਲ ਸ਼ਾਰਟੇਜ ਹੈ ਪਰ ਇਹਨਾਂ ਕੋਲ ਜਿੰਨੀਆਂ ਪੋਸਟਾਂ ਹੈਗੀਆਂ ਸਾਰੀਆਂ ਫਿਲਡ ਹੈ ਠੀਕ ਹੈ ਮੈਂ ਕੀ ਕਹਿਣਾ ਚਾਹੁੰਦੇ ਹਾਂ ਚੈਕਿੰਗ ਕੀਤੀ ਹੈ ਹਾਂਜੀ ਅੱਜ ਮੈਂ ਸਿਵਲ ਹਸਪੀਟਲ ਮੈਂ ਡਾਕਟਰ ਕਿਰਨਦੀਪ ਸਿਵਲ ਸਰਜਨ ਮੈਂ ਐਸਪੀਐਚ ਅਜਨਾਲਾ ਦੀ ਚੈਕਿੰਗ ਕੀਤੀ ਹੈ ਰੂਟੀਨ ਚੈੱਕ ਕੀਤਾ ਹੈ ਬਾਕੀ ਆ ਮਤਲਬ ਸਾਰੇ ਸਟਾਫ ਦੀ ਹਾਜ਼ਰੀ ਅਤੇ ਬਾਕੀ ਸਿਸਟਮ ਦੇਖਣ ਲਈ ਰੂਟੀਨ ਚੈੱਕ ਚੈਕਿੰਗ ਕੀਤੀ ਹੈ ਠੀਕ ਹੈ ਸਾਰਾ ਕੁਝ ਠੀਕ ਕੰਮ ਚੱਲ ਰਿਹਾ ਹੈ ਕੁਝ ਥੋੜੀਆਂ ਬਹੁਤੀਆਂ ਸਿਗੀਆਂ ਜਿਹੜੇ ਕਮੀ ਸਫਾਈ ਵਗੈਰਾ ਤੋਂ ਉਹ ਬਾਕੀ ਇਹਨਾਂ ਨੂੰ ਇਨਸਟਰਕਸ਼ਨਸ ਦੇ ਦਿੱਤੀਆਂ ਬਾਕੀ ਸਾਨੂੰ ਪ੍ਰੋਅਰਡਰ ਆਈ ਸੀ ਵਿంటర్ ਪ੍ਰੀਪੇਅਰਡਨੈਸ ਦੇਖਣੀ ਸੀ ਇਹਨਾਂ ਨੂੰ 15 ਦਿਨ ਪਹਿਲਾਂ ਕਿਹਾ ਹੋਇਆ ਸੀ ਕਿ 15 ਨਵੰਬਰ ਤੋਂ ਵਿంటర్ ਸੀਜ਼ਨ ਸ਼ੁਰੂ ਹੋ ਰਿਹਾ ਹੈ ਉਹਦੇ ਰਿਗਾਰਡਿੰਗ ਤਿਆਰੀ ਕਰवानी ਹੈ ਤੇ ਉਹਦੇ ਰਿਗਾਰਡਿੰਗ ਜਿਵੇਂ ਕੋਈ ਸ਼ੀਸ਼ੇ ਵਗੈਰਾ ਟੁੱਟੇ ਸੀ ਉਹ ਚੈੱਕ ਕਰਨੇ ਸੀ ਉਹ ਸਾਰਾ ਇਹਨਾਂ ਨੇ ਤਿਆਰ ਕਰਵਾ ਲਿਆ ਹੈ ਬਲੈਂਕਟਸ ਵਗੈਰਾ ਸਭ ਦੇ ਇਸ਼ੂ ਕੀਤੇ ਹੋਏ ਆ ਇਹ ਸਾਰਾ ਕੁਝ ਚੈੱਕ ਕਰਨਾ ਸੀ ਉਹ ਠੀਕ ਪਾਇਆ ਗਿਆ ਬਸ ਬਾਕੀ ਕਮੀਆਂ ਪੇਸ਼ੀਆਂ ਆਈਆਂ ਨੇ ਇਹ ਪੋਜਿਤਿਵ ਜਿਹੜੀਆਂ ਨਹੀਂ ਅਸਿੱਤ ਆਈਆਂ ਨਹੀਂ ਕਮੀਆਂ ਪੇਸ਼ੀਆਂ ਐਨਾ ਐਸ ਸੱਚ ਨਹੀਂ ਹੈਗੀਆਂ ਸਾਰੇ ਕੰਮ ਠੀਕ ਚੱਲ ਰਿਹਾ ਹੈ ਉੱਤ ਸਫਾਈ ਸੀ ਕੁਝ ਜਗ੍ਹਾ ਤੇ ਜਿਵੇਂ ਕਿਸੇ ਪੇਸ਼ੈਂਟ ਨੂੰ ਬਲੈਂਕਟ ਨਹੀਂ ਦਿੱਤਾ ਹੋਇਆ ਉਹ ਇਨਸਟਰਕਸ਼ਨਸ ਦਿੱਤੀਆਂ ਬਾਕੀ ਸਾਰਾ ਕੁਝ ਠੀਕ ਹੈ ਪੇਸ਼ੈਂਟਸ ਜਿਹੜੇ ਮਰੀਜ਼ ਦਾਖਲ ਹੈ ਉਹਨਾਂ ਦੀ ਦਵਾਈ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਕੋਈ ਬਾਹਰੋਂ ਦਵਾਈ ਤਾਂ ਨਹੀਂ ਮੰਗਾਈ ਹੋਈ ਦਵਾਈ ਅੰਦਰੋਂ ਹੀ ਦਿੱਤੀ ਗਈ ਹੈ ਕਿਉਂਕਿ ਸਾਡੇ ਕੋਲ ਕਾਫੀ ਸਟਾਕ ਹੈਗਾ ਤੇ ਸਾਰੀ ਦਵਾਈ ਅੰਦਰੋਂ ਦਿੱਤੀ ਗਈ ਹੈ ਕੁਝ ਐਸਾ ਕੋਈ ਕਮੀ ਪੇਸ਼ੀ ਨਹੀਂ ਡਾਕਟਰਸ ਦੀ ਕਾਫੀ ਕਮੀ ਹੈ ਹਸਪੀਟਲ ਦੇ ਵਿੱਚ ਕਿਸ ਤਰੀਕੇ ਨਾਲ ਨਹੀਂ ਡਾਕਟਰਸ ਦੀ ਕਮੀ ਨਹੀਂ ਹੈਗੀ ਕਿਉਂਕਿ ਜਿੰਨੀਆਂ ਪੋਸਟਾਂ ਇਹਨਾਂ ਦੇ ਡਾਕਟਰਸ ਦੀਆਂ ਇੱਥੇ ਹੈਗੀਆਂ ਉਹ ਸਾਰੀਆਂ ਫਿਲ ਨਹੀਂ ਸਾਡੇ ਕੋਲ ਹੈਗੀਆਂ ਬਾਕੀ ਇਹ ਹੈ ਕਿ ਡਾਕਟਰਸ ਦੀ ਰੋਟੇਸ਼ਨ ਚ ਡਿਊਟੀਆਂ ਲੱਗਦੀਆਂ ਜਿਵੇਂ ਅੱਜ ਵੀ ਇੱਕ ਡਾਕਟਰ ਦੀ ਉਹ ਮਜੀਠੇ ਡੈਪੂਟੇਸ਼ਨ ਲੱਗੀ ਹੋਈ ਹੈ ਜਾਂ ਇਹਨਾਂ ਦੀਆਂ ਵੀਆਈਪੀ ਡਿਊਟੀਆਂ ਬੜੀਆਂ ਆਉਂਦੀਆਂ ਸਾਡੇ ਕੋਲ ਮੈਡੀਸਨ ਦੇ ਇੱਕੋ ਹੀ ਡਾਕਟਰ ਹੈ ਜਿਹੜੇ ਕਿ ਅਜਨਾਲੇ ਪੋਸਟਡ ਹੈ ਉਹ ਮੈਡੀਸਨ ਵਾਲੇ ਡਾਕਟਰ ਡਾਕਟਰ ਸਾਹਿਬ ਦੀ ਦੋ ਦਿਨ ਸਿਵਲ ਹਸਪੀਟਲ ਵੀ ਡਿਊਟੀ ਲੱਗਦੀ ਹੈ ਕੋਈ ਵੀਆਈਪੀ ਆਣੇ ਉਹਨਾਂ ਨਾਲ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ ਸਟਾਫ ਮਤਲਬ ਡਾਕਟਰਸ ਦੀ ਓਵਰਲ ਸ਼ਾਰਟੇਜ ਹੈ ਪਰ ਇਹਨਾਂ ਕੋਲ ਜਿੰਨੀਆਂ ਪੋਸਟਾਂ ਹੈਗੀਆਂ ਸਾਰੀਆਂ ਫੀਲਡ ਹੈ ਠੀਕ ਹੈ